ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਹੀ ਸਤਿਕਾਰਯੋਗ ਭੈਣਾਂ ਭਰਾਵਾਂ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਕਰਨੀ ਸੀ। ਸੋ ਦੋਸਤੋ, ਜਿੱਦਾਂ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਸਾਡੇ ਇੱਕ ਪਰਿਵਾਰ ਨੂੰ ਹੁਸ਼ਿਆਰਪੁਰ ਦੇ ਵਿੱਚ ਉਹਨਾਂ ਨੂੰ ਵੀਲ ਚੇਅਰ ਦੀ ਲੋੜ ਸੀ, ਕਿਉਂਕਿ ਉਹਨਾਂ ਦਾ ਇੱਕ ਬੱਚਾ ਸੀ 24 ਕੁ ਸਾਲ ਦਾ, ਜਿਹੜਾ ਕਿ ਜਨਮ ਤੋਂ ਹੀ ਜਿਹੜਾ ਚੱਲ ਫਿਰ ਨਹੀਂ ਸਕਦਾ। ਸੋ ਉਹਨਾਂ ਨੇ ਸਾਡੀ NGO ਤੱਕ ਪਹੁੰਚ ਕੀਤੀ, ਕਿਉਂਕਿ ਅਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਮੈਸੇਜ ਲਾਇਆ ਸੀ ਕਿ ਅਗਰ ਕਿਸੇ ਭੈਣ ਭਰਾ ਨੂੰ ਇਸ ਵੀਲ ਚੇਅਰ ਦੀ ਲੋੜ ਹੋਵੇ ਤੇ ਸਾਡੇ ਨਾਲ ਸੰਪਰਕ ਕਰੇ। ਸੋ ਪਰਿਵਾਰ ਨੇ ਸਾਡੇ ਨਾਲ ਸੰਪਰਕ ਕੀਤਾ। ਸੋ ਅੱਜ ਅਸੀਂ ਪਰਿਵਾਰ ਤੱਕ ਵੀਲ ਚੇਅਰ ਪਹੁੰਚਦੀ ਕਰਕੇ ਆਏ ਹਾਂ। ਸੋ ਜਿਹੜੀ ਮੇਨ ਬੇਨਤੀ ਸਾਡੀ ਇਹ ਸੀਗੀ ਕਿ ਅਗਰ ਕਿਸੇ ਵੀ ਪਰਿਵਾਰ ਦੇ ਕੋਲ ਵੀਲ ਚੇਅਰ ਜਾਂ ਮੈਡੀਕਲ ਦੇ ਰਿਲੇਟਡ ਕੋਈ ਵੀ ਸਮਾਨ ਐਸਾ ਜਿਹੜਾ ਤੁਹਾਡੀ ਵਰਤੋਂ ਦੇ ਵਿੱਚ ਨਹੀਂ ਆ ਰਿਹਾ, ਸਪੇਅਰ ਪਿਆ ਤੁਹਾਡੇ ਘਰ ਦੇ ਵਿੱਚ, ਸੋ ਸਾਡੀ NGO ਦਾ ਨੰਬਰ ਉੱਪਰ ਡਿਸਪਲੇ ਤੇ ਚੱਲ ਰਿਹਾ। ਸੋ ਤੁਸੀਂ ਸਾਨੂੰ ਕਾਲ ਕਰਕੇ ਆਪਣਾ ਐਡਰੈਸ ਦੱਸ ਕੇ ਤੇ ਸਾਡੇ ਟੀਮ ਮੈਂਬਰ ਜਿਹੜੇ ਹੈਗੇ ਉਹ ਤੁਹਾਡੇ ਘਰ ਦੇ ਵਿੱਚੋਂ ਆ ਕੇ ਸਮਾਨ ਜਿਹੜਾ ਹੈਗਾ ਉਹ ਪਿਕ ਕਰ ਲੈਣਗੇ।